ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਹਮ ਅੰਧੁਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੇ ਗੁਰ ਚਾਲੇ। ਸਤਿਗੁਰੂ ਦਇਆ ਕਰਹਿ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਹਮ ਅੰਧੁਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੇ ਗੁਰ ਚਾਲੇ। ਸਤਿਗੁਰੂ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਰਹਾਉ। ਹਰ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵੋ ਬੇਗ ਬੇਗਾਲੀ। ਸਤਿਗੁਰ ਸੇਵ ਖਰਚ ਹਰ ਬੰਧੋ, ਮਤ ਆ ਜਾਣੋ ਆਜ ਕੇ ਕਾਲੀ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੇ ਹਰ ਨਾਲੇ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਹਰ ਹਰ ਜਪਣ ਜਪ ਲੋਚ ਲੋਚਾਣੀ, ਹਰ ਕਿਰਪਾ ਕਰ ਬਨਵਾਲੇ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗਰਾਲੇ। ਹਰ ਹਰ ਜਪਣ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੇ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਪਾਤਸ਼ਾਹ ਅੱਜ ਦਾ ਪਾਵਨ ਹੁਕਮ ਧਨਾਸਰੀ ਰਾਗ ਦੇ ਅੰਦਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਸਤਾਹਠ ਅਤੇ ਛੇ ਸੌ ਅਠਾਹਠ ਤੇ ਸਤਿਗੁਰੂ ਅੱਜ ਦਾ ਪਾਵਨ ਹੁਕਮ ਜਾਰੀ ਕਰਦੇ ਹਨ। ਸਤਿਗੁਰੂ ਉਸ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਜੋਦੜੀ ਕਰਦੇ ਹਨ। ਆਪ ਤੇ ਉਹ ਪਰਮੇਸ਼ਰ ਰੂਪ ਹਨ, ਲੇਕਿਨ ਸਾਨੂੰ ਕਲਯੁਗ ਜੀਵਾਂ ਨੂੰ ਸਮਝਾਉਣ ਵਾਸਤੇ ਸਤਿਗੁਰੂ ਦੱਸਣਾ ਕਰਦੇ ਹਨ ਕਿ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿਸ ਤਰ੍ਹਾਂ ਜੁੜਨਾ, ਕਿਸ ਤਰ੍ਹਾਂ ਉਹਦੇ ਵਿੱਚ ਚਰਨਾਂ 'ਚ ਅਰਦਾਸ ਕਰਨੀ ਹੈ, ਕਿਸ ਤਰ੍ਹਾਂ ਪ੍ਰਭੂ ਦੇ ਅੱਗੇ ਤਰਲਾ ਲੈਣਾ ਹੈ। ਸਤਿਗੁਰੂ ਦੱਸਣਾ ਕਰਦੇ ਨੇ, ਹਮ ਅੰਧਲੇ ਅੰਧ ਬਿਖੇ ਬਿਖ ਰਾਤੇ। ਹੇ ਪ੍ਰਭੂ, ਸਾਡੇ ਕੋਲ ਗਿਆਨ ਦੀ ਰੋਸ਼ਨੀ ਨਹੀਂ, ਅਸੀਂ ਛੋਟੀ ਬੁੱਧੀ ਅਨੁਸਾਰ ਅਸੀਂ ਤੈਨੂੰ ਜਪ ਨਹੀਂ ਸਕਦੇ, ਅਸੀਂ ਤੇਰੇ ਦੱਸੇ ਹੋਏ ਰਸਤੇ ਤੇ ਤੁਰ ਨਹੀਂ ਰਹੇ, ਕਿਉਂਕਿ ਸਾਡੇ ਕੋਲ ਗਿਆਨ ਨਹੀਂ, ਗਿਆਨ ਦੀ ਰੋਸ਼ਨੀ ਨਹੀਂ। ਸਾਡੇ ਕੋਲ ਅੱਖਾਂ ਹੁੰਦਿਆਂ ਹੋਇਆਂ ਵੀ ਅਸੀਂ ਅੰਨ੍ਹਿਆਂ ਦੀ ਤਰ੍ਹਾਂ ਭਟਕਦੇ ਫਿਰਦੇ ਹਾਂ। ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਬਿਖੈ ਮਾਇਆ ਦਾ ਜ਼ਹਿਰ ਜਿਹੜਾ ਇਹਦੇ ਰੰਗ ਇਹਦੇ ਰੰਗ ਦੇ ਵਿੱਚ ਰੰਗੇ ਹੋਏ ਹਾਂ। ਕਿਉ ਚਾਲੇ ਗੁਰ ਚਾਲੀ, ਕਿਸ ਤਰ੍ਹਾਂ ਗੁਰੂ ਦੀ ਦੱਸੇ ਹੋਏ ਰਸਤੇ ਤੇ ਚੱਲ ਸਕੀਏ, ਕਿਸ ਤਰ੍ਹਾਂ ਗੁਰੂ ਨੇ ਜਿਹੜੇ ਰਸਤੇ ਪਾਇਆ ਹੈ ਉਹਦੇ ਤੇ ਕਿਸ ਤਰ੍ਹਾਂ ਤੁਰੀਏ। ਸਾਡੇ ਕੋਲ ਤੇ ਅੱਖਾਂ ਹੀ ਨਹੀਂ, ਅਸੀਂ ਤੇ ਮਾਇਆ ਦੇ ਜ਼ਹਿਰ ਦੇ ਨਾਲ ਰੰਗੇ ਹੋਏ ਮਸਤੀ ਦੇ ਵਿੱਚ ਫਿਰਦੇ ਹਾਂ ਤੇ ਰਸਤੇ ਤੋਂ ਭਟਕੇ ਹਾਂ। ਹਮ ਅੰਧਲੇ ਅੰਧ ਬਿਖੈ ਬਿਖ ਰਾਤੀ, ਕਿਉ ਚਾਲੈ ਗੁਰ ਚਾਲੀ, ਸਤਿਗੁਰੂ ਦਇਆ ਕਰੇ ਸੁਖ ਦਾਤਾ। ਹੇ ਸਤਿਗੁਰੂ, ਹੇ ਪ੍ਰਮਾਤਮਾ ਵਾਹਿਗੁਰੂ, ਜੇ ਤੂੰ ਆਪ ਦਇਆ ਕਰ ਦੇਵੇਂ, ਤੂੰ ਆਪ ਮਿਹਰਾਂ ਦਾ ਮਾਲਕ ਹੈ, ਜੇ ਮਿਹਰ ਕਰ ਦੇਵੇਂ ਤਾਂ ਆਪਣਾ ਪੱਲਾ ਪਕੜਾ ਦੇ, ਤੇਰੇ ਪੱਲਾ ਪਕੜ ਕੇ ਤੇਰੇ ਪਿੱਛੇ ਪਿੱਛੇ ਤੁਰ ਲਈਏ। ਪੱਲੇ ਮੈਂ ਤੈਂਡੇ ਲਾਗੀ, ਸਭੇ ਸਾਖ ਕੁੜਾਵੇ ਡਿਠੇ, ਤੋ ਪੱਲੇ ਤੈਂਡੇ ਲਾਗੀ। ਸਾਰੇ ਦੁਨੀਆ ਦੇ ਸਾਖ ਫਿੱਕੇ ਪੈ ਗਏ, ਸਾਰਿਆਂ ਨੂੰ ਵੇਖ ਲਿਆ। ਇਸ ਕਰਕੇ ਹੁਣ ਸਾਰਿਆਂ ਦਾ ਪੱਲਾ ਝਾੜ ਕੇ ਸਾਰਿਆਂ ਪੱਲਾ ਹੁਣ ਪਰਮੇਸ਼ਰ ਦਾ ਪੱਲਾ ਪਕੜ ਲਈਏ। ਤੂੰ ਦਇਆ ਕਰ ਪ੍ਰਭੂ।
ਸਤਿਗੁਰੂ ਦਇਆ ਕਰੇ ਸੁਖ ਦਾਤਾ, ਸੁਖ ਵੰਡਣ ਵਾਲਾ, ਸੁੱਖਾਂ ਦੀਆਂ ਦਾਤਾਂ ਦੇਣ ਵਾਲਾ, ਹੇ ਪ੍ਰਭੂ ਤੂੰ ਮਿਹਰ ਕਰ, ਆਪਣੀ ਦਇਆ ਕਰ ਤੇ ਆਪਣਾ ਪੱਲਾ ਪਕੜਾ ਦੇ। ਸਾਡੇ ਕੋਲ ਅੱਖਾਂ ਨਹੀਂ, ਅਸੀਂ ਤੇਰੇ ਦਸਤੇ ਦੱਸੇ ਹੋਏ ਰਸਤੇ ਤੇ ਤੁਰ ਨਹੀਂ ਸਕਦੇ। ਸਤਿਗੁਰੂ ਦਇਆ ਕਰੇ ਸੁਖ ਦਾਤਾ, ਹਮ ਲਾਵਹਿ ਆਪਣ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸਾਨੂੰ ਕਹਿੰਦੇ ਨੇ ਮਿੱਤਰ, ਸਾਰੇ ਜਗਤ ਦੇ ਸੰਸਾਰ ਦੇ ਜੀਆਂ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਨੇ, ਹੇ ਮਿੱਤਰ, ਹੇ ਮੇਰੇ ਮੀਤ, ਸੁਣੋ, ਗੁਰੂ ਦੀ ਚਾਲ ਦੇ ਭਾਵ ਕੀ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲੋ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਜੋ ਗੁਰੂ ਕਹਿੰਦਾ ਹੈ ਉਹ ਸੱਤ ਕਰਕੇ ਜਾਣੋ। ਗੁਰੂ ਦੇ ਹੁਕਮ ਦੇ ਉੱਤੇ ਕਿੰਤੂ ਪਰੰਤੂ ਨਹੀਂ, ਕਟਾਸ਼ ਨਹੀਂ। ਗੁਰੂ ਦੇ ਹੁਕਮ ਨੂੰ ਸੱਤ ਕਰਕੇ ਭਲਾ ਕਰਕੇ ਜਾਣੋ, ਕਿਉਂਕਿ ਉਹ ਸਾਡੀ ਪਹੁੰਚ ਤੋਂ ਪਰਾਂ ਹੈ। ਉਹਦੀਆਂ ਕਥਾ ਨਿਰਾਲੀਆਂ ਹਨ, ਉਹਨੂੰ ਅਸੀਂ ਸਮਝ ਨਹੀਂ ਸਕਦੇ, ਉਹਦਾ ਅਸੀਂ ਅੰਤ ਨਹੀਂ ਪਾ ਸਕਦੇ। ਉਹਦੇ ਕੀਤੇ ਹੋਏ ਨੂੰ, ਉਹਦੇ ਹੁਕਮ ਨੂੰ ਸੱਤ ਕਰਕੇ ਜਾਣੋ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ ਰਹਾਉ। ਹਰ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵੋ ਬੇਗ ਬੇਗਾਲੀ। ਹਰ ਕੇ ਸੰਤ, ਹਰੀ ਅਕਾਲ ਪੁਰਖ ਪਰਮਾਤਮਾ ਦੇ ਪਿਆਰਿਓ ਸੰਤ ਜਨੋ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸਾਨੂੰ ਜੀਵਾਂ ਨੂੰ ਕਹਿੰਦੇ ਨੇ ਸੰਤ ਜਨੋ ਸੁਨੋ, ਉਸ ਅਕਾਲ ਪੁਰਖ ਪਰਮਾਤਮਾ ਨੂੰ ਸੇਵੋ, ਗੁਰੂ ਨੂੰ ਸੇਵੋ, ਗੁਰੂ ਦੀ ਆਰਾਧਨਾ ਕਰੋ, ਭਗਤੀ ਕਰੋ। ਬੇਗ ਬੇਗਾਲੀ, ਬੇਗ ਕਹਿੰਦੇ ਦੇਰੀ, ਬਿਨਾਂ ਦੇਰੀ ਕੀਤਿਆਂ, ਬਿਨਾਂ ਸਮਾਂ ਖੁੰਝਾਇਆਂ, ਬਿਨਾਂ ਵਕਤ ਗਵਾਇਆਂ ਉਸ ਅਕਾਲ ਪੁਰਖ ਪਰਮਾਤਮਾ ਦੀ ਸੇਵਾ ਕਰੋ, ਉਹਨੂੰ ਧਿਆਓ, ਉਹਦੀ ਭਗਤੀ ਕਰੋ। ਹਰ ਕੇ ਸੰਤ ਸੁਨੋ ਜਨ ਭਾਈ, ਗੁਰੂ ਸੇਵੋ ਬੇਗ ਬੇਗਾਲੀ। ਸਤਿਗੁਰੂ ਸੇਵ ਖਰਚ ਹਰ ਬੰਧੋ। ਸਤਿਗੁਰੂ ਦੀ ਸੇਵ, ਸੇਵ ਕਹਿੰਦੇ ਸੇਵਾ, ਭਗਤੀ। ਸਤਿਗੁਰੂ ਨੂੰ ਸੇਵ ਕੇ, ਉਹਨੂੰ ਚੇਤੇ ਕਰ ਕਰਕੇ, ਉਹਦਾ ਨਾਮ ਜਪ ਜਪ ਕੇ ਤੇ ਖਰਚ ਪੱਲੇ ਬੰਨ੍ਹ ਲਓ, ਕਿਉਂਕਿ ਨਾਮ ਜਪਣਾ ਇਹ ਅੱਗੇ ਰਸਤੇ ਦਾ ਖਰਚਾ ਹੈ।
ਰਸਤੇ ਦਾ ਤੋਸਾ ਹੈ। ਤੇ ਸਤਿਗੁਰੂ ਕਹਿੰਦੇ ਨੇ ਇਸ ਤੋਸੇ ਨੂੰ, ਇਸ ਖਰਚ ਨੂੰ ਇਕੱਠਾ ਕਰੋ, ਪਤਾ ਨਹੀਂ ਕਦੋਂ ਜਾਣਾ ਪੈ ਜਾਵੇ। ਸਤਿਗੁਰੂ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ। ਪਤਾ ਨਹੀਂ ਅੱਜ ਕੇ ਕੱਲ ਤੁਰਨਾ ਪੈ ਜਾਵੇ, ਬੁਲਾਵਾ ਆ ਜਾਵੇ। ਇਸ ਕਰਕੇ ਹੁਣ ਤੁਹਾਡੇ ਕੋਲ ਸਮਾਂ ਹੈ, ਸਤਿਗੁਰੂ ਸਾਨੂੰ ਕਹਿ ਰਹੇ ਹਨ, ਉਹਦੀ ਸੇਵਾ, ਉਹਦੀ ਭਗਤੀ ਕਰਕੇ ਤੇ ਰਸਤੇ ਦਾ ਖਰਚਾ ਆਪਣੇ ਪੱਲੇ ਬੰਨ੍ਹ ਲਓ। ਸਤਿਗੁਰੂ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ। ਹਰ ਕੇ ਸੰਤ ਜਪੋ ਹਰ ਜਪਣਾ। ਹਰੀ ਅਕਾਲ ਪੁਰਖ ਪਰਮਾਤਮਾ ਦੇ ਪਿਆਰਿਓ ਸੰਤ ਜਨੋ, ਉਹਦਾ ਜਾਪ ਕਰੋ, ਉਹਨੂੰ ਜਪਣਾ ਕਰੋ। ਹਰ ਸੰਤ ਚਲੇ ਹਰ ਨਾਲੀ, ਜਿਹੜਾ ਹਰ ਵੇਲੇ ਨਾਲ ਨਾਲ ਹੈ, ਜਿਹੜਾ ਹਰ ਥਾਂ ਤੇ ਸਹਾਇਤਾ ਕਰੇਗਾ, ਜਿਹੜਾ ਲੋਕ ਪਰਲੋਕ ਦਾ ਸਾਥੀ ਬਣੇਗਾ, ਉਹਦਾ ਨਾਮ ਜਪੋ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੇ ਹਰ ਨਾਲੀ। ਹਰ ਜਿਨ ਹਰ ਜਪਿਆ ਸੇ ਹਰ ਹੋਏ। ਜਿਨ੍ਹਾਂ ਨੇ ਉਹਨੂੰ ਜਪਿਆ ਉਹਦਾ ਹੀ ਉਹ ਰੂਪ ਹੋ ਗਏ ਹਨ। ਜਿਨ੍ਹਾਂ ਨੇ ਪਰਮਾਤਮਾ ਦੀ ਸੇਵਾ ਕੀਤੀ, ਪਰਮਾਤਮਾ ਦੀ ਭਗਤੀ ਕੀਤੀ, ਉਹ ਪਰਮਾਤਮਾ ਦਾ ਰੂਪ ਹੀ ਹੋ ਗਏ ਹਨ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਕੇਲ, ਕੇਲ ਕਹਿੰਦੇ ਕਲਾ, ਸਾਰੀਆਂ ਕਲਾਂ ਦਾ ਮਾਲਕ, ਅਨੰਤ ਕਲਾ ਕਰ ਠਾਕਰ ਧਾਇਆ, ਸਾਰੀਆਂ ਕਲਾਂ ਦਾ ਸੰਪੂਰਨ ਮਾਲਕ ਉਹ ਜਦੋਂ ਮਿਲ ਪੈਂਦਾ ਹੈ, ਉਹ ਫਿਰ ਜਿਹੜਾ ਉਹਨੂੰ ਜਪਦਾ ਹੈ ਉਹ ਆਪਣੇ ਵਿੱਚ ਹੀ ਮਿਲਾ ਕੇ ਆਪਣਾ ਹੀ ਰੂਪ ਬਣਾ ਦਿੰਦਾ ਹੈ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਹਰ ਹਰ ਜਪਣ ਜਪ ਲੋਚ ਲੋਚਾਣੀ। ਜਿਨ੍ਹਾਂ ਨੇ ਜਪਿਆ, ਜਿਨ੍ਹਾਂ ਨੇ ਹਰੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਇਆ, ਉਹਨਾਂ ਦੀਆਂ ਸਾਰੀਆਂ ਲੋਚਾਂ ਪੂਰੀਆਂ ਹੋ ਗਈਆਂ, ਉਹਨਾਂ ਦੀਆਂ ਤ੍ਰਿਸ਼ਨਾ ਬੁਝ ਗਈ, ਉਹਨਾਂ ਦੀਆਂ ਭੁੱਖਾਂ ਮਿਟ ਗਈਆਂ। ਜਿਨ ਹਰ ਹਰ ਜਪਣ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਹਰੀ ਅਕਾਲ ਪੁਰਖ ਪਰਮਾਤਮਾ ਨੇ ਜਦੋਂ ਕਿਰਪਾ ਕਰ ਦਿੱਤੀ, ਸਾਰੀ ਬਨਸਪਤੀ ਦੇ ਮਾਲਕ ਬਨਮਾਲੀ, ਬਣਾ ਦੇ ਮਾਲਕ ਪਰਮੇਸ਼ਰ ਨੇ ਜਦੋਂ ਕਿਰਪਾ ਕਰ ਦਿੱਤੀ, ਫਿਰ ਜਪਣ ਵਾਲਿਆਂ ਦੀਆਂ ਸਾਰੀਆਂ ਲੋਚਾਂ ਪੂਰੀਆਂ ਹੋ ਗਈਆਂ। ਜਨ ਨਾਨਕ ਸੰਗਤ ਸਾਧ ਹਰ ਮੇਲੋ। ਜਨ ਨਾਨਕ, ਜਨ ਕਹਿੰਦੇ ਸੇਵਕ, ਨਾਨਕ ਚੌਥੇ ਨਾਨਕ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਕਹਿ ਰਹੇ ਹਨ, ਮੈਂ ਪ੍ਰਭੂ ਤੇਰਾ ਜਨ ਹਾਂ ਤੇ ਮੈਨੂੰ ਆਪਣੀ ਸੰਗਤ ਦਾ ਦਾਨ ਦਿਓ, ਮੈਨੂੰ ਵੀ ਸੰਗਤ ਦੇ ਨਾਲ ਮੇਲੋ।
ਤਾਂ ਕਿ ਮੈਂ ਤੇਰੇ ਸਤਸੰਗੀ ਲੋਕਾਂ ਦੇ, ਸਾਧ ਜਨਾਂ ਦੇ ਪੈਰਾਂ 'ਚ ਬੈਠ ਕੇ ਉਹਨਾਂ ਦਾ ਚਰਨ ਧੂੜ ਛੋਹ ਸਕਾਂ, ਉਹਨਾਂ ਦੇ ਪੈਰਾਂ ਦੇ ਵਿੱਚ ਰੁਲ ਜਾਵਾਂ। ਮੈਨੂੰ ਐਸੀ ਕਿਰਪਾ ਮੇਰੇ ਤੇ ਕਰੋ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਸਾਧ ਜਨਾ, ਗੁਰੂ ਦੇ ਪਿਆਰਿਆਂ ਦੀ, ਗੁਰੂ ਦੀ ਸੰਗਤ, ਗੁਰੂ ਦੇ ਪਿਆਰਿਆਂ ਦੀ ਸੰਗਤ, ਸਾਧ ਸੰਗਤ ਮਿਲ ਜਾਵੇ, ਉਹਦੇ ਚਰਨਾਂ ਦੀ ਧੂੜੀ ਦੇ ਵਿੱਚ ਰੁਲ ਜਾਵਾਂ, ਸੰਗਤ ਦੇ ਚਰਨਾਂ ਦੇ ਵਿੱਚ ਰੁਲ ਜਾਵਾਂ, ਮੇਰੇ ਤੇ ਐਸੀ ਕਿਰਪਾ ਕਰ ਦਿਓ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।